ਧਾਰਮਿਕ ਸਥਾਨ ਤੇ ਚੋਰੀ ਦੀ ਘਟਨਾ ਜਲੰਧਰ ਜ਼ਿਲ੍ਹੇ ਦੇ ਗੁਰਾਇਆ ਸ਼ਹਿਰ 'ਚ ਵਾਪਰੀ ਹੈ, ਜਿੱਥੇ ਸੋਲਾਂ ਜਨਵਰੀ ਦੋ ਹਜ਼ਾਰ ਚੌਵੀ ਦੀ ਦੇਰ ਰਾਤ ਵਿਸ਼ਵ ਪ੍ਰਸਿੱਧ ਇਤਿਹਾਸਿਕ ਸ਼੍ਰੀ ਰਾਮ ਮੰਦਰ ਸ਼੍ਰੀ ਰਿਸ਼ੀ ਕੁਟੀਆ 'ਚ ਚੋਰੀ ਦੇ ਨਾਲ-ਨਾਲ ਬੇਅਦਬੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸਵੇਰ ਸਮੇਂ ਜਦ ਇਸ ਘਟਨਾ ਦਾ ਪਤਾ ਲੱਗਾ ਤਾਂ ਮੰਦਰ ਦੇ ਸੇਵਾਦਾਰਾਂ ਦੇ ਵਿੱਚ ਰੋਹ ਦੀ ਲਹਿਰ ਦੌੜ ਗਈ। ਦੱਸਦੇ ਕਿ ਬੀਤੀ ਰਾਤ ਚੋਰ ਸ਼ਹਿਰ ਦੇ ਇਤਿਹਾਸਿਕ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋਏ, ਜੁੱਤੇ ਪਾ ਕੇ ਮੰਦਰ ਦੇ ਅੰਦਰ ਘੁੰਮਦੇ ਰਹੇ ਅਤੇ ਤਾਲੇ ਤੋੜ ਕੇ ਗੋਲਕਾਂ ਦੇ ਵਿੱਚ ਪਈ ਨਕਦੀ ਲੁੱਟ ਕੇ ਫਰਾਰ ਹੋ ਗਏ। ਇੰਨਾ ਹੀ ਨਹੀਂ, ਚੋਰ ਉਸ ਸਥਾਨ ਤੇ ਵੀ ਗਏ ਜਿੱਥੇ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ। ਹਾਲਾਂਕਿ ਇਸ ਚੋਰੀ ਦੀ ਘਟਨਾ ਤੋਂ ਬਾਅਦ ਸਥਾਨਕ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਪੁਲਿਸ ਨੇ ਵੀ ਮਾਮਲੇ 'ਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਮੰਦਰ ਪ੍ਰਬੰਧਕਾਂ ਨੇ ਚੋਰਾਂ ਨੂੰ ਫੜਾਉਣ 'ਚ ਮਦਦ ਕਰਨ ਵਾਲਿਆਂ ਨੂੰ ਇੱਕ ਲੱਖ ਰੁਪਏ ਦੀ ਇਨਾਮੀ ਰਾਸ਼ੀ ਦੇਣ ਦਾ ਵੀ ਐਲਾਨ ਕੀਤਾ ਹੈ।
ਬਹੁਤ ਹੀ ਮਾੜੀ ਖਬਰ ਹੈ ਅੱਜ ਦੀ ਹੈ ਕਿ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀ ਗੁਰਾਇਆ, ਜਿੱਥੇ ਕਿ ਅੱਜ ਰਾਤ ਚੋਰਾਂ ਨੇ ਚੋਰੀ ਕੀਤੀ ਔਰ ਪੰਜ ਗੱਲੇ ਜਿਹੜੇ ਸੀ ਉਹ ਚੋਰ ਚੱਕ ਕੇ ਲੈ ਗਏ। ਔਰ ਇਹ ਜਿਹੜਾ ਘਟਨਾ ਹੈ ਇਹ ਰਾਤ ਦੋ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਦੀ ਹੈ। ਇਹ ਉਦੋਂ ਪਤਾ ਲੱਗਾ ਜਦੋਂ ਸਾਡੇ ਪੁਜਾਰੀ ਜੀ ਸਾਢੇ ਤਿੰਨ ਵਜੇ ਉੱਠ ਕੇ ਰੂਟੀਨ ਦੀ ਤਰ੍ਹਾਂ ਜਦੋਂ ਉਹਨੇ ਦੇਖਿਆ ਕਿ ਸ਼ਟਰ ਖੁੱਲ੍ਹੇ ਆ ਸ਼ਿਵਜੀ ਮੰਦਰ ਦੇ ਵੀ, ਬਾਬਾ ਬਾਲਕ ਦਾਸ ਜੀ ਦੇ ਵੀ, ਰਿਸ਼ੀ ਜੀ ਮਹਾਰਾਜ ਦੇ, ਔਰ ਸਾਰੇ ਦਰਵਾਜ਼ੇ ਖੁੱਲ੍ਹੇ ਹੋਏ ਸਨ। ਚੋਰ ਰੇਲਵੇ ਸਾਈਡ ਤੋਂ ਆ ਕੇ ਉਹਨਾਂ ਨੇ ਪਿੱਛੋਂ ਜਾਲੀ ਵਾਲਾ ਦਰਵਾਜ਼ਾ ਤੋੜਿਆ, ਜਾਲੀ ਵਾਲੀ ਜਿਹੜੀ ਸੀਮਟ ਦੀ ਸੀ ਉਹਨੂੰ ਤੋੜਿਆ ਔਰ ਤੋੜ ਕੇ ਐਂਟਰ ਕੀਤੇ ਔਰ ਉਹਨਾਂ ਨੇ ਸਾਰੇ ਗੱਲੇ ਜਿਹੜੇ ਕਿ ਉਹ ਚੁੱਕ ਕੇ ਲਾਈਨਾਂ ਵੱਲ ਪਿੱਛੇ ਲੈ ਗਏ ਔਰ ਉਸ ਗੱਲਿਆਂ ਦੇ ਵਿੱਚ ਉਹਨਾਂ ਨੇ ਪੈਸੇ ਸਾਰੇ ਕੱਢ ਲਏ ਔਰ ਗੱਲੇ ਪਿੱਛੇ ਛੱਡ ਗਏ। ਔਰ ਸਭ ਤੋਂ ਵੱਡਾ ਦੁੱਖ ਸਾਨੂੰ ਸਾਰਿਆਂ ਭਗਤਾਂ ਨੂੰ ਇਹ ਲੱਗਾ ਕਿ ਜਦੋਂ ਉਹ ਸਾਡੇ ਮੇਨ ਮੰਦਰ ਜਿਹੜੇ ਰਾਮ ਜੀ ਦਾ ਮੰਦਰ ਹੈ, ਹਨੂਮਾਨ ਜੀ ਦਾ ਹੈ, ਮਾਤਾ ਜੀ ਬੈਠੇ ਆ, ਉਸ ਮੰਦਰ 'ਚ ਬੂਟ ਪਾ ਕੇ ਜੁੱਤੀਆਂ ਪਾ ਕੇ ਅੰਦਰ ਗਏ। ਉਹਦੇ ਨਾਲ ਸਾਰੇ ਭਗਤਾਂ ਦੀ ਜਿਹੜੀ ਬੜਾ ਠੇਸ ਪਹੁੰਚੀ ਉਹਨਾਂ ਨੂੰ ਕਿ ਜਿਹੜੇ ਅੱਜ ਤੱਕ ਸਿਰਫ ਪੁਜਾਰੀ ਸਾਡੇ ਜਾਂਦੇ ਸੀ ਉਸ ਮੰਦਰ ਦੇ ਵਿੱਚ, ਕਦੀ ਕੋਈ ਗ੍ਰਸਤੀ ਅੱਜ ਤੱਕ ਉਸ ਮੰਦਰ 'ਚ ਨਹੀਂ ਗਿਆ। ਔਰ ਇਹਨਾਂ ਚੋਰਾਂ ਨੇ ਬਹੁਤ ਵੱਡੀ ਬੇਅਦਬੀ ਕੀਤੀ, ਜਿਹੜੀ ਕਿ ਇਹਨਾਂ ਨੇ ਆ ਕੇ ਮੰਦਰ ਸਾਡੇ ਆ ਕੇ ਜੁੱਤੀਆਂ ਪਾ ਕੇ ਬੂਟ ਪਾ ਕੇ ਜਿਹੜੇ ਅੰਦਰ ਗਏ ਆ। ਇਸ ਨਾਲ ਸਾਡੇ ਸਾਰੇ ਸਮਾਜ ਨੂੰ ਬੜਾ ਦੁੱਖ ਲੱਗਾ ਹੈ। ਉਸ ਤੋਂ ਬਾਅਦ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ ਔਰ ਉਹਨਾਂ ਨੇ ਆ ਕੇ ਮੌਕੇ ਤੇ ਸਾਰਾ ਕੁਝ ਇੱਥੇ ਚੈੱਕ ਕੀਤਾ ਔਰ ਸੀਸੀਟੀ ਕੈਮਰੇ ਵਿੱਚ ਵੀ ਆ ਰਹੀ ਆ ਉਹਨਾਂ ਦੀ। ਅਸੀਂ ਇਹ ਮੰਗ ਕਰਦੇ ਹਾਂ ਸਾਰੇ ਭਗਤ ਜਨ ਸੇਵਾਦਾਰ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜੇ ਚੋਰ ਆ ਇਹ ਫੜੇ ਜਾਣ, ਜਿਨ੍ਹਾਂ ਦੇ ਸਾਡੀ ਇਸ ਮਰਿਆਦਾ ਨੂੰ ਭੰਗ ਕੀਤਾ ਹੈ, ਜਿਨ੍ਹਾਂ ਨੇ ਆ ਕੇ ਸਾਨੂੰ ਸਾਰੇ ਭਗਤਾਂ ਨੂੰ ਠੇਸ ਪਹੁੰਚਾਈ ਹੈ, ਜਿਹੜੇ ਅੰਦਰ ਭਗਵਾਨ ਦੀਆਂ ਮੂਰਤੀਆਂ ਤੱਕ ਪਹੁੰਚ ਗਏ ਆ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਔਰ ਅਸੀਂ ਸਾਰੇ ਸੇਵਾਦਾਰ ਜਿੰਨੇ ਵੀ ਆ, ਇਹੀ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਹਨਾਂ ਚੋਰਾਂ ਨੂੰ ਫੜੇ। ਔਰ ਅਸੀਂ ਇੱਕ ਹੋਰ ਹੈ ਸੇਵਾਦਾਰਾਂ ਵੱਲੋਂ ਕਿ ਅਗਰ ਕਿਸੇ ਨੂੰ ਇਹਨਾਂ ਦਾ ਪਤਾ ਲੱਗੇ ਤਾਂ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਔਰ ਜਿਹੜਾ ਵੀ ਦੱਸੇਗਾ ਉਹਦਾ ਨਾਂ ਗੁਪਤ ਰੱਖਿਆ ਜਾਏਗਾ ਔਰ ਕੋਈ ਦੱਸਿਆ ਨਹੀਂ ਜਾਏਗਾ ਉਸ ਨੂੰ ਕਿ ਉਹਦੇ ਬਾਰੇ ਕਿ ਕਿਹਨੇ ਦੱਸਿਆ ਹੈ ਸਾਨੂੰ। ਸੋ ਸਾਡੀ ਇਹੀ ਮੰਗ ਹੈ ਕਿ ਚੋਰਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਜਿਹੜੇ ਸਾਡੇ ਭਗਤ ਜਨ ਆ, ਤਾਂ ਕਿ ਉਹਨਾਂ ਦੇ ਮਨ ਨੂੰ ਇਹ ਪਤਾ ਲੱਗੇ ਕਿ ਵਾਕਿਆ ਹੀ ਸਾਡਾ ਪੁਲਿਸ ਪ੍ਰਸ਼ਾਸਨ ਸਹੀ ਕੰਮ ਕਰ ਰਿਹਾ ਹੈ। ਸੋ ਸਜ਼ਾ ਦਿੱਤੀ ਜਾਵੇ।
ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਾਰੇ ਸ਼ਹਿਰ ਵਾਸੀ ਰੋਸ 'ਚ ਆ ਕਿ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ ਇਹਦਾ ਹੱਲ ਕਰੇ,
ਇਹ ਪੂਰੇ ਜ਼ੋਰ ਨਾਲ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਵੀ ਇਹ ਹੈਗੇ ਆ, ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਔਰ ਅੱਗੇ ਵਾਸਤੇ ਕੋਈ ਇਦਾਂ ਦਾ ਕੋਈ ਮੈਂ ਕਰਮ ਕਰਨ ਦੀ ਕੋਸ਼ਿਸ਼ ਨਾ ਕਰੇ।
ਅਗਾਂਹ ਤੋਂ ਤਾਂ ਕਿ ਇਹੋ ਜਿਹੇ ਕੰਮ ਨਾ ਕਰਨ ਨਾ ਕਰਨ।